ਬਹੁਤ ਹੀ ਸਤਿਕਾਰਯੋਗ ਸਾਥੀਓ 26 ਮਾਰਚ ਵਾਲੇ ਦਿਨ ਜਿਹੜਾ ਜਬਰ ਗ੍ਰੋਹੀ ਸੱਦਾ ਆਇਆ ਹੈ ਸੰਯੁਕਤ ਕਿਸਾਨ ਮੋਰਚੇ ਦੇ ਨੀਤੀ ਮੰਨੀਵਾਂ ਨੂੰ ਉਹਨਾਂ ਦੀ ਮੀਟਿੰਗ 24 ਤਰੀਕ ਨੂੰ 24 ਮਾਰਚ ਨੂੰ ਜਿਨਾ ਬੰਦਰੀ ਰੱਖੀ ਹੈ ਉਹਦੇ 'ਚ ਸਾਰੀਆਂ ਜਥੇਬੰਦੀਆਂ ਜਿਹੜਾ ਇਸ ਜਬਰ ਸਰਕਾਰ ਨੇ ਜਿਹੜਾ ਬਣੀ ਤਰੀਕ ਨੂੰ ਜਬਰ ਕੀਤਾ ਕਿਸਾਨਾਂ ਨੂੰ ਪੜਕੇ ਜਿਨਾ ਚ ਡੱਕਿਆ ਹੈ ਇਹ ਉਹਨਾਂ ਦੇ ਜੀਸੀਜੀ ਨਾਲ ਉਹਨਾਂ ਦੇ ਪੱਤਰ ਪੜਤਾ ਕੇ ਚੱਲੀਆਂ ਪੜਤਾ ਕੇ ਇਕੱਠੇ ਹੋ ਚੁੱਕੀਆਂ ਨੇ ਇਸ ਮਾਨ ਚੋਰੀ ਕੀਤਾ ਉਹਦੇ ਖਿਲਾਫ ਤੇ ਪੁਰਸੀ ਲੋਕ ਦੇ ਵਿੱਚ ਆਪਾਂ ਨੂੰ ਡਟ ਕੇ ਹੰਗਾਰਾ ਦੇਣ ਦੀ ਖਾਤਰ 24 ਤਰੀਕ ਨੂੰ ਜ਼ਿਲ੍ਹਾ ਪਤਰੀ ਵਿਖੇ ਉਹ ਕਹੀ ਆਵਾਜ਼ ਨਾ ਕਰਨਾ ਸ਼ਾਮਿਲ ਹੋਣ ਦਾ ਜੀ ਨੂੰ ਜ਼ੋਰ ਦਾ ਸੱਦਾ ਦਿੰਦੇ ਆ ਤੁਸੀਂ ਇੱਥੇ ਜ਼ਰੂਰ ਤੇ ਸ਼ਾਮਿਲ ਹੋ ਕੇ ਆਪਣੇ ਸੁਝਾਅ ਦਿਓ ਤੇ 28 ਤਰੀਕ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਤਰੀ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਇਸ ਮੂਹਰੀਆਂ ਤੇ ਕਰੋ ਅਸੀਂ ਇਹ 28 ਤਰੀਕ ਵਾਲੇ ਨੂੰ ਸੋਚ ਰਹੇ ਆ ਸਾਡੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਹਿੰਦੁਸਤਾਨ ਪੱਧਰਾ ਸਾਜਿਆ ਕਰ ਲਿਆ ਜਾਵੇ ਤਾਂ ਕਿ ਆਲ ਇੰਡੀਆ ਪੰਦੇ ਵਿੱਚ ਜ਼ਿਲ੍ਹਾ ਪੱਧਰੇ ਐਕਸ਼ਨ ਇਹ ਹੋ ਸਕਣਾ ਉਹਦੇ ਤੇ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਇਹਨੂੰ ਅਗਲਾ ਐਲਾਨ ਕਰਾਂਗੇ ਤਾਂ ਕਿ ਇਹੀ ਕਾਰਨ ਆਲ ਇੰਡੀਆ ਪੱਧਰ ਤੇ ਜਬਰ ਵਿਰੋਧੀ ਤੇ ਗੁੱਸੇਰੇ ਕਿ ਸਰਕਾਰ ਇਹ ਕਿਸਾਨ ਜਿਹੜੇ ਜ਼ਿਲ੍ਹਾ 'ਚ ਡੱਕੇ ਨੇ ਉਹਨਾਂ ਨੂੰ ਰਿਹਾ ਕਰੇ ਤੇ ਜਿਹੜਾ ਉਹਨਾਂ ਦੀ ਵੈਜੂ ਸਸਿਆ ਸਮਾਨ ਦੀ ਉਹਨੇ ਟਾਰੀਅਲ ਟ੍ਰੈਕਟਰ ਤੇ ਹੋਰ ਸਮਾਨ ਸਾਰਾ ਉਹਨਾਂ ਨੂੰ ਵਾਪਸ ਕਰੇ ਰੈਲਾ ਮਹਿੰਦ ਕਰੇ ਉਸ ਤੋਂ ਬਾਅਦ ਫਿਰ ਦੇਖਿਆ ਜਊ ਅਗਲੇ ਐਕਸ਼ਨ ਨੂੰ ਬਾਅਦ ਦੇਵਾਂਗੇ ਧੰਨਵਾਦ